ਅੱਜ ਸਾਡਾ ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਨਵੇਂ ਬਣੇ ਪ੍ਰਧਾਨ ਨੇ ਅਮਨ ਅਰੋੜਾ ਤੇ ਕੈਬਨਿਟ ਮੰਤਰੀ ਨੇ, ਸਬ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਦੀ ਰਿਹਾਇਸ਼ ਵੱਲ ਮਾਰਚ ਕਰਨ ਦਾ ਪ੍ਰੋਗਰਾਮ ਆ। ਕਾਰਨ ਇਹ ਕਿ ਇਹ ਸਰਕਾਰ ਨਾਅਰਾ ਤਾਂ ਦੇ ਕੇ ਆਈ ਸੀ ਬਦਲਾਅ ਦਾ, ਤੇ ਸਰਕਾਰ ਬਣਨ ਤੋਂ ਬਾਅਦ ਨਾਅਰੇ ਦੇ ਰਹੀ ਆ ਸਿੱਖਿਆ ਕ੍ਰਾਂਤੀ ਦੇ, ਪਰ ਹੋ ਇਹ ਰਿਹਾ ਕਿ ਸਿੱਖਿਆ ਦਾ ਵੀ ਉਜਾੜਾ ਕੀਤਾ ਜਾ ਰਿਹਾ ਤੇ ਜਿਹੜੇ ਅਧਿਆਪਕ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਫੈਸਲੇ ਲਏ ਜਾ ਰਹੇ ਨੇ। ਤਾਂ ਅੱਜ ਸਾਡਾ ਪ੍ਰੋਗਰਾਮ ਇਹ ਆ ਕਿ ਪੰਜਾਬ ਦੇ ਵਿੱਚ PTI ਜਿਹੜੇ ਖੇਡਾਂ ਵਾਲੇ ਅਧਿਆਪਕ ਨੇ, ਆਰਟ ਐਂਡ ਕਰਾਫਟ ਟੀਚਰ ਜਿਹੜੇ ਡਰਾਇੰਗ ਵਾਲੇ ਅਧਿਆਪਕ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਪਿਛਲੇ ਮਹੀਨੇ ਇੱਕ ਵੱਡਾ ਮਾਰੂ ਫੈਸਲਾ ਜਿਹੜਾ ਉਹ ਕੀਤਾ ਗਿਆ, ਜਿਸ ਦੇ ਵਿੱਚ ਸਰਕਾਰ ਤਾਂ ਲੋਕਾਂ ਨੇ ਇਸ ਆਸ 'ਚ ਬਣਾਈ ਸੀ ਵੀ ਇਹ ਸ਼ਾਇਦ ਸਾਡੇ ਜਿਹੜੇ ਪੈਂਡਿੰਗ ਮਸਲੇ ਨੇ ਉਹ ਹੱਲ ਕਰਨਗੇ, ਜਿਹਦੇ ਵਿੱਚ ਕਰ ਇਹ ਲਿਆ ਗਿਆ ਕਿ ਉਹਨਾਂ ਦੀ ਤਨਖਾਹ ਗ੍ਰੇਡ ਆ ਜਿਹੜਾ ਉਹ 4400 ਤੋਂ ਘਟਾ ਕੇ 3200 ਕੀਤਾ ਗਿਆ। ਤਾਂ ਇਸ ਕਰਕੇ ਇਹ ਇੱਕ ਮਾਰੂ ਫੈਸਲਾ ਤਨਖਾਹ ਕਟੌਤੀ ਆ। ਤਨਖਾਹ ਕਟੌਤੀ ਇਸ ਤੋਂ ਪਹਿਲਾਂ 2018 ਦੇ ਵਿੱਚ ਕੈਪਟਨ ਅਮਰਿੰਦਰ ਹੋਰਾਂ ਦੇ ਰਾਜ ਵੇਲੇ ਵੀ ਹੋਈ ਸੀ ਸਰਵ ਸਿੱਖਿਆ ਅਭਿਆਨ ਵਾਲੇ ਅਧਿਆਪਕਾਂ ਦੀ, ਤਾਂ ਉਦੋਂ ਵੀ ਵੱਡਾ ਅੰਦੋਲਨ ਚੱਲਿਆ ਸੀ। ਤਾਂ ਜੇ ਹੁਣ ਤਾਂ ਅਸੀਂ ਅੱਜ ਇਹੀ ਕਹਿਣ ਆਏ ਹਾਂ ਕਿ ਜਿਹੜੇ ਸਰਕਾਰ ਆਮ ਆਦਮੀ ਪਾਰਟੀ ਦੀ ਉਹ ਕੰਧ ਤੇ ਲਿਖਿਆ ਪੜ੍ਹ ਲਵੇ ਕਿ ਤਨਖਾਹ ਕਟੌਤੀਆਂ ਦੇ ਜੇ ਤੁਸੀਂ ਰਾਹ ਪੈਣਾ ਤਾਂ ਤੁਹਾਡੇ ਘਰਾਂ ਵੱਲ ਮਾਰਚ ਵੀ ਹੋਣਗੇ, ਤੁਹਾਡੇ ਜਿਹੜੇ ਘਰ ਨੇ ਉਹ ਘੇਰੇ ਵੀ ਜਾਣਗੇ।
ਸਾਡਾ ਗੁੱਸਾ ਇਸ ਗੱਲ ਨੂੰ ਲੈ ਕੇ ਆ ਵੀ ਸਰਕਾਰ ਨੇ ਸਾਡੀਆਂ ਤਨਖਾਹਾਂ ਵੱਲ ਵਾਢਾ ਲਾਉਣ ਵੱਲ ਤੁਰ ਪਏ, ਜਦੋਂ ਕਿ ਇਹ ਲੋਕ ਆਪਣੀਆਂ ਤਨਖਾਹਾਂ ਨੂੰ ਤਾਂ ਵਧਾ ਰਹੇ ਨੇ, ਸਾਡੀਆਂ ਤਨਖਾਹਾਂ ਨੂੰ ਘਟਾ ਰਹੇ ਨੇ। ਕਿਉਂ ਘਟਾਇਆ ਜਾ ਰਿਹਾ ਜਦੋਂ ਅਸੀਂ ਇੰਨੇ ਸਾਲਾਂ ਤੋਂ ਉਸ ਗ੍ਰੇਡ ਨੂੰ ਲੈ ਕੇ ਆ ਰਹੇ ਹਾਂ? ਸਾਨੂੰ ਸਰਕਾਰ ਨੇ ਉਹ ਗ੍ਰੇਡ ਦਿੱਤਾ ਹੈ, ਬਾਏ ਪ੍ਰੋਪਰ ਚੈਨਲ ਦਿੱਤਾ ਗਿਆ ਹੈ, ਮਾਹਿਰਾਂ ਦੇ ਰਾਹੀਂ ਸਾਰੀਆਂ ਕਮੇਟੀਆਂ ਬਣਾ ਕੇ ਦਿੱਤਾ ਗਿਆ। ਅੱਜ ਉਹ ਸਾਡੇ ਤੋਂ ਇੰਨੇ ਸਾਲਾਂ ਬਾਅਦ ਗ੍ਰੇਡ ਲੈ ਕੇ ਸਾਡੀਆਂ ਥਾਲੀਆਂ 'ਚੋਂ ਰੋਟੀ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਯਾਨੀ ਕਿ ਚੁੱਕੀ ਹੀ ਜਾ ਰਹੀ ਹੈ। ਜਦੋਂ ਸਕੂਲਾਂ 'ਚ ਲੈਟਰਾਂ ਪਹੁੰਚ ਗਈਆਂ, ਸਾਡੇ ਨਾਲ ਦੇ ਭੈਣਾਂ ਭਾਈਆਂ ਦੀਆਂ 8-8 9-9 ਲੱਖ ਰਿਕਵਰੀਆਂ ਬਣ ਗਈਆਂ। ਤੁਸੀਂ ਦੇਖੋ ਵੀ ਲੋਕ ਸਾਰੇ ਟੀਚਰਾਂ ਨੇ ਲੋਨ ਲਏ ਹੋਏ ਨੇ, ਕੋਈ ਬਹੁਤੇ ਕਾਰਪੋਰੇਟ ਘਰਾਣਿਆਂ ਤੋਂ ਸਾਡੇ ਟੀਚਰ ਨਹੀਂ ਹੈਗੇ, ਅਸੀਂ ਬਹੁਤ ਆਮ ਘਰਾਂ ਦੇ ਬੱਚੇ ਆ। ਅਸੀਂ ਆਮ ਘਰਾਂ ਦੇ ਬੱਚਿਆਂ ਨੇ ਹੀ ਇਹ ਆਮ ਪਾਰਟੀ ਦੇ ਬੰਦੇ ਚੁਣੇ ਸੀ। ਅੱਜ ਸਾਡੇ ਨਾਲ ਦੇ ਸਾਨੂੰ ਇਹ ਤਾਨੇ ਮਾਰਦੇ ਨੇ ਵੀ ਤੁਸੀਂ ਕਹਿੰਦੇ ਸੀਗੇ ਵੀ ਇਹ ਆਮ ਆਦਮੀ ਦੇ ਪਾਰਟੀਆਂ ਨੂੰ ਚੁਣੋ, ਇਹ ਸਾਡੇ ਬੰਦੇ ਸਾਡੇ ਮਦਦ ਕਰਨਗੇ। ਤਾਂ ਸਾਨੂੰ ਅੱਜ ਅਫਸੋਸ ਹੋ ਰਿਹਾ ਵੀ ਸਾਨੂੰ ਅੱਜ ਉਸੇ ਆਮ ਪਾਰਟੀ ਦੇ ਬੰਦਿਆਂ ਦੇ ਵਾਸਤੇ ਇੱਥੇ ਉਹਨਾਂ ਦੇ ਸ਼ਹਿਰਾਂ 'ਚ ਧਰਨੇ ਦੇਣੇ ਪੈ ਰਹੇ ਨੇ। ਸਾਨੂੰ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਇੱਥੇ ਬੈਠਣਾ ਪੈ ਰਿਹਾ ਕਿ ਕਿਉਂ ਸਾਡੀਆਂ ਥਾਲੀਆਂ 'ਚ ਰੋਟੀਆਂ ਚੱਕਣਗੇ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ।
ਸਾਡੀ ਜਥੇਬੰਦੀ ਦਾ ਮੰਨਣਾ ਇਹ ਹੈ ਕਿ ਸਿੱਖਿਆ ਨੀਤੀ ਸਟੇਟ ਸਬਜੈਕਟ ਹੋਣਾ ਚਾਹੀਦਾ। ਇੱਕ ਸਮੇਂ ਤੱਕ ਸਟੇਟ ਸਬਜੈਕਟ ਰਿਹਾ, ਮੁੜ ਕੇ ਇਹਨੂੰ ਸਮਵਰਤੀ ਸੂਚੀ 'ਚ ਸ਼ਾਮਲ ਕੀਤਾ ਗਿਆ ਤੇ ਪਿਛਲੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਦੁਆਰਾ ਸਿੱਖਿਆ ਨੀਤੀ 2020 ਲਿਆਂਦੀ ਗਈ, ਉਹ ਨੀਤੀ ਜਿੱਥੇ ਸਿੱਖਿਆ ਨੂੰ ਕਾਰਪੋਰੇਟ ਹਵਾਲੇ ਕਰਨ ਦੀ ਨੀਤੀ ਹੈਗੀ ਆ, ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਭੋਗ ਪਾਉਣ ਦੀ ਨੀਤੀ ਆ, ਉੱਥੇ ਨਾਲ ਦੀ ਨਾਲ ਸਿੱਖਿਆ ਦੇ ਵਿੱਚ ਬਹੁਤ ਸਾਰੇ ਗੈਰ ਵਿਗਿਆਨਕ ਤੱਥ, ਖਾਸ ਤੌਰ ਤੇ ਭਗਵਾਂਕਰਨ ਸਿੱਖਿਆ ਦਾ ਕਰਨ ਦੀ ਨੀਤੀ ਉਹਦੇ ਵਿੱਚ ਸ਼ਾਮਲ ਹੈਗੀ ਆ। ਅਫਸੋਸ ਦੀ ਗੱਲ ਇਹ ਕਿ ਮੋਦੀ ਸਰਕਾਰ ਤਾਂ ਸੈਂਟਰ ਦੇ ਵਿੱਚ ਲੈ ਕੇ ਆ ਰਹੀ ਹੈ ਪੂਰੇ ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ, ਇੱਕ ਰਾਸ਼ਟਰ ਇੱਕ ਸਿੱਖਿਆ ਨੀਤੀ, ਇਸ ਨੀਤੀ ਤੇ ਚੱਲ ਰਹੀ ਹੈ। ਪਰ ਅਫਸੋਸ ਦੀ ਗੱਲ ਇਹ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦਾਅਵਾ ਤਾਂ ਇਹ ਕਰਦੀ ਹੈ ਕਿ ਅਸੀਂ ਸੈਂਟਰ ਗੌਰਮੈਂਟ ਨਾਲ ਲੜਾਈ ਲੜਾਂਗੇ ਜਾਂ ਸੈਂਟਰ ਤੋਂ ਕੁਝ ਵੱਖਰੇ ਹੈਗੇ ਆ, ਪੰਜਾਬ ਸਰਕਾਰ ਕੇਂਦਰ ਸਰਕਾਰ ਤੋਂ ਵੀ ਵੱਧ ਕੇ ਇੱਕ ਕਦਮ ਉਹ ਸਿੱਖਿਆ ਨੀਤੀ ਨੂੰ ਲਾਗੂ ਕਰ ਰਹੀ ਹੈਗੀ ਹੈ, ਚਾਹੇ ਉਹ ਸਕੂਲ ਆਫ ਐਮੀਨੈਂਸ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ PM ਸ਼੍ਰੀ ਸਕੂਲ ਦੇ ਨਾਂ ਦੇ ਵਿੱਚ ਤਹਿਤ ਹੋਵੇ, ਚਾਹੇ ਸਕੂਲ ਆਫ ਹੈਪੀਨੈਸ ਦੇ ਰੂਪ ਦੇ ਵਿੱਚ ਹੋਵੇ। ਤੇ ਸਰਕਾਰ ਨੇ ਤੈਅ ਕਰ ਲਿਆ ਕਿ ਅਸੀਂ ਸਾਰੇ ਸਕੂਲਾਂ ਨੂੰ ਨਹੀਂ ਚਲਾਉਣਾ ਹੈਗਾ, ਅਸੀਂ ਕੁਝ ਕੁ ਸਕੂਲਾਂ ਨੂੰ ਹੀ ਮਾਡਲ ਸਕੂਲ ਦਾ ਦਰਜਾ ਦੇਣਾ, ਜਿਹੜਾ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਵਿੱਚ ਸ਼ਾਮਲ ਹੈਗਾ। ਇਸੇ ਕਰਕੇ ਜਿੱਥੇ ਗ੍ਰਾਂਟਾਂ ਦੇ ਰੂਪ ਦੇ ਵਿੱਚ ਕੁਝ ਕੁ ਸਕੂਲਾਂ ਨੂੰ ਹੀ ਉਭਾਰਿਆ ਜਾ ਰਿਹਾ ਮਾਡਲ ਦੇ ਤੌਰ ਤੇ।
ਵਿਰੋਧੀ ਫੈਸਲੇ ਕਰ ਰਹੇ ਨੇ। ਬਹੁਤ ਸਾਰੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ ਸਾਡੇ ਵਿਭਾਗ ਦੇ ਵਿੱਚ, ਸਿੱਖਿਆ ਵਿਭਾਗ ਦੇ ਵਿੱਚ ਪ੍ਰਾਇਮਰੀ ਤੋਂ ਮਾਸਟਰ ਕਾਡਰ ਦੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ, ਮਾਸਟਰ ਕਾਡਰ ਤੋਂ ਲੈਕਚਰਰ ਕਾਡਰ ਦੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ, ਇਵੇਂ ਜਿਵੇਂ ਹੋਰ ਬਹੁਤ ਸਾਰੀਆਂ ਤਰੱਕੀਆਂ ਹੁੰਦੀਆਂ ਨੇ। ਤੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਨੇੜੇ ਜਾਂ ਉਹਨਾਂ ਦੇ ਹੋਮ ਡਿਸਟ੍ਰਿਕਟ ਦੇਣ ਦੀ ਬਜਾਏ ਉਹਨਾਂ ਨੂੰ ਦੂਰ ਦੁਰਾਡੇ ਦੇ ਜਿਹੜੇ ਸਟੇਸ਼ਨ ਦਿੱਤੇ ਜਾ ਰਹੇ ਆ। ਇਹ ਦੱਸ ਰਹੇ ਆ ਵੈਸੇ ਉਹ ਸਕੂਲ ਨੇ ਜਿਹੜੇ ਉਹਨੂੰ ਪੋਸਟਾਂ ਲੁਕੋ ਰਹੇ ਨੇ ਵੀ ਜਿੱਥੇ 500 ਤੋਂ ਬੱਚਿਆਂ ਦੀ ਗਿਣਤੀ ਘੱਟ ਹੈਗੀ ਆ। ਤਾਂ ਇਹ ਅੱਜ ਕੱਲ੍ਹ ਕਿਹੜੇ ਸਰਕਾਰੀ ਸਕੂਲ ਨੇ ਜਿਨ੍ਹਾਂ ਦੇ ਵਿੱਚ 500 ਤੋਂ ਵੱਧ ਬੱਚਿਆਂ ਦੀ ਜਿਹੜੀ ਗਿਣਤੀ ਹੈਗੀ ਆ? ਇਹਨਾਂ ਹੀ ਸਰਕਾਰਾਂ ਦੀਆਂ ਨੀਤੀਆਂ ਕਰਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਸਰਕਾਰੀ ਸਕੂਲ ਛੱਡ ਕੇ ਪ੍ਰਾਈਵੇਟ ਸਕੂਲਾਂ 'ਚ ਚਲ ਗਏ। ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਲੰਬਾ ਸਮਾਂ ਜਿਹੜੀਆਂ ਅਧਿਆਪਕਾਂ ਦੀਆਂ ਰੈਗੂਲਰ ਅਸਾਮੀਆਂ ਨੇ ਉਹ ਖਾਲੀ ਪਈਆਂ ਰਹਿੰਦੀਆਂ ਨੇ ਤੇ ਮਾਪਿਆਂ ਕੋਲੇ ਹੋਰ ਕੋਈ ਬਦਲ ਨਹੀਂ ਰਹਿੰਦਾ, ਉਹ ਸਰਕਾਰੀ ਸਕੂਲਾਂ ਨਾਲੋਂ ਬੱਚੇ ਜਿਹੜੇ ਸ਼ਿਫਟ ਪ੍ਰਾਈਵੇਟ ਸਕੂਲਾਂ 'ਚ ਹੋ ਰਹੇ ਆ। ਤੇ ਉਹ ਗਲਤੀਆਂ ਸਰਕਾਰਾਂ ਦੀਆਂ ਨੇ ਤੇ ਭੁਗਤਣੀਆਂ ਉਹ ਅਧਿਆਪਕਾਂ ਨੂੰ ਰਹਿ ਰਹੀਆਂ ਨੇ। ਅਸੀਂ ਇਹ ਚਾਹੁੰਦੇ ਵੀ ਉਹਨਾਂ ਨੂੰ ਪ੍ਰਮੋਸ਼ਨਾਂ ਵੇਲੇ ਜਿਹੜੇ ਸਟੇਸ਼ਨ ਨੇ ਉਹਨਾਂ ਦੇ ਹੋਮ ਡਿਸਟ੍ਰਿਕਟ ਦੇ ਵਿੱਚ ਦਿੱਤੇ ਜਾਣ।